ਇਹ 'ਚ ਧਾਰਾ 3 ਦੀ ਉਲੰਘਣਾ ਜੀ ਬਣਦੀ ਹੈ, ਕੋਈ ਗੱਲ ਨਹੀਂ, ਉੱਦਾਂ ਨਹੀਂ ਲਾ ਰਹੇ, ਉੱਦਾਂ ਨਹੀਂ ਕਹਿ ਰਹੇ, ਉਹਦੇ ਵਿੱਚ ਬਣਦੀ ਹੈ ਧਾਰਾ, ਇਹ ਸਿਰਫ ਆਪ ਦੀ ਕਰੋਗੇ ਤਾਂ ਹਾਂਜੀ। ਸਮੂਹ ਜਥੇਬੰਦੀਆਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਵੱਲੋਂ ਰੋਸ ਵਿਖਾਉਂਦੇ ਹੋਏ, ਕਿਉਂਕਿ ਪਿਛਲੇ ਦਿਨੀਂ ਜੋ ਵਡਾਲੀ ਸਾਹਿਬ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਸੀ, ਉਸ ਦੇ ਸੰਬੰਧਿਤ ਜਿਹੜਾ ਆ 20 ਤਰੀਕ ਨੂੰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਵੱਲੋਂ ਜਿਹੜਾ ਆ ਭੰਡਾਰੀ ਪੁਲ ਅੰਮ੍ਰਿਤਸਰ ਵਿਖੇ ਵਿਸ਼ਾਲ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜਾ ਉੱਥੇ ਬੇਅਦਬੀ ਹੋਈ ਸੀ, ਉਹਨਾਂ ਦੋਸ਼ੀਆਂ ਦੇ ਉੱਤੇ ਪ੍ਰਸ਼ਾਸਨ ਨੇ ਕੋਈ ਸੰਜੀਦਗੀ, ਕੋਈ ਸਖਤ ਕਾਰਵਾਈ ਨਹੀਂ ਕੀਤੀ ਅਤੇ ਨਾ ਹੀ ਉਹਨਾਂ ਦੋਸ਼ੀਆਂ ਦੇ ਉੱਤੇ ਸ਼ਡਿਊਲ ਕਾਸਟ ਐਕਟ ਲਾਇਆ। ਇੱਥੋਂ ਤੱਕ ਕਿ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਰਿਕਵਰ ਨਹੀਂ ਕੀਤਾ ਹੈਗਾ। ਸੋ ਇਸ ਕਰਕੇ ਸਾਰੇ ਸਮਾਜ ਦੇ ਅੰਦਰ ਜਿਹੜਾ ਰੋਸ ਹੈ, ਅੱਜ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ 40 ਜਥੇਬੰਦੀਆਂ ਵੱਲੋਂ ਡੀਸੀ ਅੰਮ੍ਰਿਤਸਰ ਦੇ ਮਾਧਿਅਮ ਨਾਲ ਜਿਹੜਾ ਮੰਗ ਪੱਤਰ ਦਿੱਤਾ ਗਿਆ ਹੈ। ਉਹਨਾਂ ਨੂੰ ਦੱਸਿਆ ਗਿਆ ਹੈ ਕਿ 20 ਤਰੀਕ ਨੂੰ ਭੰਡਾਰੀ ਪੁਲ ਅੰਮ੍ਰਿਤਸਰ ਵਿਖੇ ਜਿਹੜਾ ਆ ਵਿਸ਼ਾਲ ਧਰਨਾ ਪ੍ਰਦਰਸ਼ਨ ਜਿਹੜਾ ਆ ਸਮਾਜ ਵੱਲੋਂ ਕੀਤਾ ਜਾ ਰਿਹਾ ਹੈ। ਸੋ ਅੱਜ ਜਿਹੜਾ ਸਾਰਾ ਸਮਾਜ ਉਸ ਦੇ ਰੋਸ ਵਜੋਂ ਜਿਹੜਾ ਆ ਅੱਜ ਮੰਗ ਪੱਤਰ ਜਿਹੜਾ ਮੈਮੋਰੰਡਮ ਜਿਹੜਾ ਆ ਉਹ ਡੀਸੀ ਅੰਮ੍ਰਿਤਸਰ ਨੂੰ ਦੇਣ ਆਇਆ। ਇਸ ਸੰਬੰਧਿਤ ਏਡੀਸੀ ਅੰਮ੍ਰਿਤਸਰ ਨੇ ਜਿਹੜਾ ਉਹ ਸਾਡਾ ਮੰਗ ਪੱਤਰ ਲਿਆ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਉਹਨਾਂ ਦੋਸ਼ੀਆਂ ਦੇ ਉੱਤੇ ਸ਼ਡਿਊਲ ਕਾਸਟ ਐਕਟ ਦੀ ਧਾਰਾ ਜਿਹੜੀ ਉਹ ਵਾਧਾ ਜੁਰਮ ਕੀਤਾ ਜਾਵੇ ਅਤੇ ਹੋਰ ਜਿਹੜੀਆਂ ਸੰਗੀਨ ਧਾਰਾਵਾਂ ਜਿਹੜੀਆਂ ਉਹ ਲਾਈਆਂ ਜਾਣ ਅਤੇ ਜਿਹੜਾ ਦੋਸ਼ੀ ਆ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਆ ਉਹ ਭੇਜੇ ਜਾਣ।
ਬਾਬਾ ਜੀ, ਕਿੰਨੇ ਟਾਈਮ ਲਈ ਧਰਨਾ ਲਿਖਿਆ ਗਿਆ ਜੀ?
ਇਹ 20 ਤਰੀਕ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਜਿਹੜਾ ਆ ਭੰਡਾਰੀ ਪੁਲ ਤੇ ਧਰਨਾ ਪ੍ਰਦਰਸ਼ਨ ਕੀਤਾ।
ਬਾਬਾ ਜੀ, ਪ੍ਰਸ਼ਾਸਨ ਵੱਲੋਂ ਜੇ ਕਾਰਵਾਈ ਨਾ ਕੀਤੀ ਗਈ ਤਾਂ ਅਗਲੀ ਮੰਗ ਕੀ?
ਦੇਖੋ, ਜੇਕਰ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਹੀ ਜਿਹੜਾ ਆ ਸਮਾਜ ਜਿਹੜਾ ਹਮੇਸ਼ਾ ਆਪਣੇ ਅਧਿਕਾਰਾਂ, ਆਪਣੇ ਹੱਕਾਂ ਲਈ ਹਮੇਸ਼ਾ ਸੜਕਾਂ ਰੋਡਾਂ ਤੇ ਬੈਠ ਕੇ ਜਿਹੜਾ ਆ ਉਹ ਆਪਣੇ ਅਧਿਕਾਰ ਤੇ ਆਪਣੇ ਪਰਿਵਾਰਾਂ ਦੇ ਜਿਹੜੇ ਹੱਕ ਹੈ ਉਹ ਲੈਂਦਾ ਹੈ। ਪਰ ਇੱਥੇ ਜਿਹੜੀ ਗੱਲ ਹੈ ਉਹ ਪੂਰੇ ਦੇ ਪੂਰੇ ਸਮਾਜ ਦੀ ਗੱਲ ਹੈ, ਇੱਥੇ ਜਿਹੜੀ ਗੱਲ ਹੈ ਪੂਰੇ ਦੇ ਪੂਰੇ ਭਾਈਚਾਰੇ ਦੀ ਗੱਲ ਹੈ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਆਨ ਸ਼ਾਨ ਦਾ ਮਸਲਾ ਆ। ਇਸ ਕਰਕੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰੂੰਗਾ ਕਿ ਵੱਧ ਚੜ੍ਹ ਕੇ ਜਿਹੜਾ 20 ਤਰੀਕ ਦੇ ਧਰਨੇ ਦੇ ਵਿੱਚ ਆਪਣਾ ਪੂਰਨ ਜਿਹੜਾ ਉਹ ਸਮਰਥਨ ਕਰਨ।
ਬਾਬਾ ਜੀ, ਜੇਕਰ ਗੱਲ ਕੀਤੀ ਐਸਸੀ ਪਰਿਵਾਰਾਂ ਨੇ ਕਿਉਂ ਹਮੇਸ਼ਾ ਵਿਤਕਰਾ ਕੀਤਾ ਜਾਂਦਾ ਜੀ?
ਦੇਖੋ, ਇਹ ਲੰਬਾ ਸਮਾਂ ਜਿਹੜਾ ਹੈ ਲੋਕਾਂ ਦੇ ਮਾਨਸਿਕਤਾ ਜਿਹੜੀ ਅੰਦਰ ਉਹ ਵੜੀ ਹੋਈ ਆ ਕਿ ਇਹ ਸਿਰਫ ਤੇ ਸਿਰਫ ਸ਼ਡਿਊਲ ਕਾਸਟ ਭਾਈਚਾਰੇ ਨੂੰ ਦਬਾਉਣਾ ਚਾਹੁੰਦੇ ਆ, ਕਿਉਂਕਿ ਜੇਕਰ ਅਸੀਂ ਵੇਖੋ ਆਪਣੇ ਧਾਰਮਿਕ ਸਥਲ ਬਣਾਉਣ ਲਈ ਵੀ ਸਾਨੂੰ ਜਿਹੜਾ ਆ ਉਹ ਸੰਘਰਸ਼ ਲੜਨਾ ਪੈਂਦਾ ਹੈ, ਬਲਕਿ ਇਹ ਸਿਰਫ ਸਿੱਧੀ ਤੌਰ ਤੇ ਲੱਗਦਾ ਹੈ ਕਿ ਇਹਨਾਂ ਦੀ ਮਾਨਸਿਕਤਾ ਜਿਹੜੀ ਆ ਉਹ ਸਾਡੇ ਪ੍ਰਤੀ ਬਹੁਤ ਜ਼ਿਆਦਾ ਜਿਹੜੀ ਆ ਉਹ ਚੰਗੀ ਨਹੀਂ ਆ।
ਜੇਕਰ ਉੱਥੇ ਅਸੀਂ ਘਰ ਬਣਾਉਣੇ ਹੁੰਦੇ ਜਾਂ ਕਰ ਉੱਥੇ ਕੋਈ ਹੋਰ ਚੀਜ਼ ਬਣਾਉਣੀ ਹੁੰਦੀ ਤੇ ਇਹ ਸਾਡੇ ਨਾਲ ਜਿਹੜਾ ਵਿਤਕਰਾ ਕਰਦਾ ਬਣਦੇ ਵੀ ਸੀਗਾ। ਪਰ ਮੈਂ ਦੇਖਿਆ ਜਿੱਥੇ ਗੁਰੂ ਘਰ ਬਣਨਾ ਹੈ, ਜਿੱਥੇ ਪਰਮੇਸ਼ਰ ਦਾ ਘਰ ਬਣਨਾ ਹੈ, ਪਰਮਾਤਮਾ ਦਾ ਘਰ ਬਣਨਾ ਹੈ, ਉਹਦੇ ਨਾਲ ਵੀ ਜਿਹੜਾ ਹੈ ਸਾਡੇ ਨਾਲ ਜਾਤੀ ਵਿਤਕਰਾ ਜਿਹੜਾ ਆ ਉਹ ਪਿੰਡ ਦੇ ਲੋਕਾਂ ਵੱਲੋਂ ਕੀਤਾ ਜਾਂਦਾ।
ਪ੍ਰਧਾਨ ਜੀ, ਕੀ ਨਾਮ ਤੁਹਾਡਾ ਜੀ?
ਮੈਂ ਜੀ ਰਿਸ਼ੀ ਮੱਟੂ, ਜੈ ਗੁਰੂ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਇਹ ਜੀ ਜੋ ਵਡਾਲੀ ਵਿਖੇ ਨਿਸ਼ਾਨ ਸਾਹਿਬ ਦੀ ਬੇਅਦਬੀ ਹੋਈ ਸੀ, ਉਹਦੇ ਸੰਬੰਧ ਵਿੱਚ ਜਿਹੜੀ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਆ ਕਿ ਜਿਹੜੇ ਦੋਸ਼ੀਆਂ ਤੇ ਜਿਹੜੀਆਂ ਬਣਦੀਆਂ ਧਾਰਾਵਾਂ ਤਹਿਤ ਪਰਚਾ ਨਹੀਂ ਕੀਤਾ ਗਿਆ ਤੇ ਜਿਹੜੀ ਜੇ ਕੋਈ ਫੜਿਆ ਵੀ ਗਿਆ ਸੀ ਵਿਅਕਤੀ ਤੇ ਉਹਨੂੰ ਦੂਜੇ ਤੀਜੇ ਦਿਨ ਬਾਅਦ ਉਹਨਾਂ ਜ਼ਮਾਨਤ ਦੇ ਕੇ ਛੱਡਤਾ ਸੀ। ਤੇ ਹੁਣ ਸਾਡੇ ਬਾਬਾ ਜੀ ਨਛੱਤਰ ਦਾਸ ਜੀ ਤੇ ਉਹਨਾਂ ਦੇ ਨਾਲ ਪੂਰੀ ਟੀਮ ਨੇ, ਹੋਰ ਵੀ ਜਥੇਬੰਦੀਆਂ ਨੇ ਅੱਜ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਸੌਂਪਿਆ ਆ। ਉਹਦੇ ਵਿੱਚ ਕਿਹਾ ਗਿਆ ਕਿ ਜੇਕਰ ਦੋਸ਼ੀਆਂ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਨਾ ਕੀਤਾ ਗਿਆ ਤਾਂ ਇਹ 20 ਤਰੀਕ ਨੂੰ ਇਹ ਜਿਹੜਾ ਭੰਡਾਰੀ ਪੁਲ ਤੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ। ਓਨਾ ਚਿਰ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਜਿੰਨਾ ਚਿਰ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਉਹਨਾਂ ਤੇ ਢੁਕਵੀਆਂ ਧਾਰਾਵਾਂ ਦੇ ਤਹਿਤ ਪਰਚਾ ਨਹੀਂ ਹੁੰਦਾ।
ਜਿਹੜਾ ਮੈਮੋਰੰਡਮ ਜਿਹੜਾ ਅੱਜ ਡੀਸੀ ਸਾਹਿਬ ਨੂੰ ਦਿੱਤਾ ਗਿਆ ਵਾ, ਜੇ 19 ਤਰੀਕ ਤੱਕ ਇਹ ਮਸਲਾ ਹੱਲ ਨਾ ਹੋਇਆ ਤੇ 20 ਤਰੀਕ ਨੂੰ ਅਸੀਂ ਭੰਡਾਰੀ ਪੁਲ ਜਿਹੜਾ ਉਹ ਜਾਮ ਕਰਾਂਗੇ।
ਪ੍ਰਧਾਨ ਜੀ, ਜੇਕਰ ਪ੍ਰਸ਼ਾਸਨ ਵੱਲੋਂ ਫਿਰ ਵੀ ਬੰਦੇ ਗ੍ਰਿਫਤਾਰ ਨਾ ਕੀਤੇ, ਕਾਰਵਾਈ ਨਾ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਤੇ ਅਸੀਂ ਇਸੇ ਕਰਕੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ, ਇਸ ਕਰਕੇ ਮੈਮੋਰੰਡਮ ਦਿੱਤਾ ਵਾ, ਮੈਮੋਰੰਡਮ ਇਸ ਕਰਕੇ ਦਿੱਤਾ ਵਾ, ਜੇ 19 ਤਰੀਕ ਤੱਕ ਮਸਲਾ ਹੱਲ ਹੋਇਆ ਠੀਕ ਹੈ, ਨਹੀਂ ਤੇ 20 ਨੂੰ ਅਸੀਂ ਭੰਡਾਰੀ ਪੁਲ ਜਿਹੜਾ ਉਹ ਜਾਮ ਕਰਾਂਗੇ।
ਕਿੰਨੇ ਟਾਈਮ ਲਈ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਜੀ?
ਉਹ ਤੇ ਅਣਮਿੱਥੇ ਸਮੇਂ ਵਾਸਤੇ ਹੋਏਗਾ ਧਰਨਾ, ਕੋਈ ਘੰਟੇ 2 ਘੰਟੇ ਵਾਸਤੇ ਥੋੜ੍ਹੀ ਹੋਏਗਾ।
ਠੀਕ ਹੈ ਜੀ।